ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਤੁਹਾਡਾ ਮੇਰੇ ਚੈਨਲ ਦੇ ਉੱਤੇ। ਸੋਹਣੇ ਸੋਹਣੇ ਸੂਟ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਅੱਜ ਵਾਲੀ ਜਿਹੜੀ ਕਲੈਕਸ਼ਨ ਹੈ, ਇਹ ਆਪਾਂ ਕੋਈ ਸੂਟਾਂ ਦੀ ਕਲੈਕਸ਼ਨ ਨਹੀਂ ਲੈ ਕੇ ਆਏ ਹੈਗੇ। ਇਹ ਆਪਾਂ ਸਟਿਚ ਕੀਤੇ ਹੋਏ ਸੂਟ ਲੈ ਕੇ ਆਏ, ਜਿਹੜੇ ਕਿ ਆਪਣੇ ਤੋਂ ਕਸਟਮਰ ਨੇ ਰੈਡੀ ਕਰਵਾਏ ਹੈਗੇ। ਤੁਸੀਂ ਕਿਤੇ ਵੀ ਬੈਠੇ ਹੋਗੇ, ਸਾਡੇ ਕੋਲੋਂ ਜਿਹੜਾ ਸੂਟ ਆ ਸਟਿਚ ਕਰਵਾ ਕੇ ਲੈ ਸਕਦੇ ਹੋ। ਕੋਈ ਵੀ ਡਿਜ਼ਾਈਨਿੰਗ ਆ ਜਿਹੜੀ ਉਹ ਕਰਵਾ ਸਕਦੇ ਹੋਗੇ। ਆਪਾਂ ਤੁਹਾਨੂੰ ਜਿੱਦਾਂ ਦੀ ਡਿਜ਼ਾਈਨਿੰਗ ਆ ਜਿਹੜੀ ਤੁਸੀਂ ਸਾਨੂੰ ਕਹੋਗੇ, ਆਪਾਂ ਉਸੇ ਤਰ੍ਹਾਂ ਦੀ ਡਿਜ਼ਾਈਨਿੰਗ ਤੁਹਾਨੂੰ ਕਰਕੇ ਦੇ ਦੇਵਾਂਗੇ। ਜਾਂ ਕੋਈ ਵੀ embroidery ਕਰਵਾਉਣੀ ਹੈ ਜਾਂ ਕਿਸੇ ਵੀ ਕੱਪੜੇ ਦੇ ਉੱਪਰ ਵਰਕ ਕਰਵਾਉਣਾ ਤੁਸੀਂ, ਉਹ ਆਪਾਂ ਤੁਹਾਨੂੰ ਕਰਵਾ ਕੇ ਦੇਵਾਂਗੇ। ਹਾਂਜੀ, ਇਹ ਸੂਟ ਹੈ ਜਿਹੜਾ ਟੈਬੀ ਲਾਈਨਿੰਗ ਦੇ ਉੱਪਰ ਆਪਾਂ ਰੈਡੀ ਕੀਤਾ ਗਾ, ਦੇਖ ਸਕਦੇ ਹੋ ਤੁਸੀਂ। ਇਹ ਇਹਦੀ ਸ਼ਰਟ ਆਊਗੀ। ਸ਼ਰਟ ਦੀ ਜਿਹੜੀ ਆਪਾਂ ਸਟਿਚਿੰਗ ਆ ਉਹ ਸਿੰਪਲ ਰੱਖੀ ਹੈਗੀ ਤੇ ਇਹਦੇ ਨਾਲ ਆਪਾਂ ਲੈਸ ਦਾ ਕੰਮ ਦਿੱਤਾ, ਇਸ ਤਰ੍ਹਾਂ ਦੇਖ ਸਕਦੇ ਹੋ ਤੁਸੀਂ। ਇਸ ਤਰ੍ਹਾਂ ਆਪਾਂ ਲੈਸ ਦਾ ਕੰਮ ਕੀਤਾ ਇਹਦੇ ਉੱਪਰ, ਦੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ। ਇਹਨੂੰ ਆਪਾਂ ਸਿੰਪਲ ਰੱਖਿਆ ਹੈਗਾ। ਚਾਕਾਂ ਦੇ ਉੱਪਰ ਲੈਸ ਦਿੱਤੀ ਹੈਗੀ ਤੇ ਬਾਜੂ ਇਹਦੇ ਖੁੱਲੇ ਰੱਖੇ ਹੈਗੇ ਤੇ ਨਾਲ ਇਹਦੇ ਲੈਸ ਦਿੱਤੀ ਹੈ, ਦੇਖ ਸਕਦੇ ਹੋ ਤੁਸੀਂ। ਤੇ ਇਹਦੀ ਬਾਟਮ ਹੈ ਜਿਹੜੀ ਉਹ ਵੀ ਪਲੇਨ ਰੱਖੀ ਹੈਗੀ। ਇਹ ਤੁਸੀਂ ਮੂਰੀਆਂ ਦਾ ਡਿਜ਼ਾਈਨ ਦੇਖ ਸਕਦੇ ਹੋਗੇ ਤੇ ਦੁਪੱਟਾ ਇਹਦੇ ਨਾਲ ਇਹ ਵਾਲਾ ਹੈਗਾ। ਇਸ ਤਰ੍ਹਾਂ ਦਾ ਸੂਟ ਬਣਿਆ ਹੈ ਜੀ, ਤਿਆਰ ਕੀਤਾ ਹੋਇਆ ਹੈਗਾ। ਇੱਕ ਆਪਾਂ ਇਹ ਸੂਟ ਰੈਡੀ ਕੀਤਾ ਹੈਗਾ, ਇਹ ਦੇਖ ਸਕਦੇ ਹੋ ਤੁਸੀਂ। ਪ੍ਰਿੰਟਡ ਸ਼ਰਟ ਰਹੂਗੀ। ਸ਼ਰਟ ਦੇ ਉੱਪਰ ਆਪਾਂ ਇਸ ਤਰ੍ਹਾਂ ਸਕੈਲਪਿੰਗ ਕੀਤੀ ਹੈਗੀ, ਕੱਟ ਵਰਕ ਕਹਿੰਦੇ ਨੇ ਇਹਨੂੰ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਕਰਵਾਇਆ ਇਹ ਤੇ ਬਾਜੂ ਦੇ ਉੱਪਰ ਵੀ ਕੱਟ ਵਰਕ ਰਹੂਗਾ ਇਸ ਤਰ੍ਹਾਂ, ਦੇਖ ਸਕਦੇ ਹੋ ਤੁਸੀਂ। ਤੇ ਇਹਦੀ ਬਾਟਮ ਦੇ ਉੱਪਰ ਜਿਸ ਤਰ੍ਹਾਂ ਦੀ ਪ੍ਰਿੰਟ ਬਣੀ ਹੋਈ ਹੈਗੀ, ਉਸੇ ਤਰ੍ਹਾਂ ਦੀ ਆਪਾਂ ਇਹਦੇ ਬਾਟਮ ਦੇ ਉੱਪਰ ਕੰਮ ਕੀਤਾਗਾ। ਵਰਕ ਚੈੱਕ ਕਰ ਸਕਦੇ ਹੋ ਤੁਸੀਂ, ਇਸ ਤਰ੍ਹਾਂ ਦਾ ਵਰਕ ਕੀਤਾ ਹੈ। ਤੇ ਇਹਦੀ ਆਪਾਂ ਮੂਰੀ ਹੈ ਜਿਹੜੀ ਉਹ ਨਹੀਂ ਰੱਖੀ ਹੈਗੀ। ਇਹ ਮੂਰੀ ਦੇ ਉੱਪਰ ਵੀ ਆਪਾਂ ਇਸ ਤਰ੍ਹਾਂ ਕੱਟ ਵਰਕ ਕੀਤਾਗਾ। ਇਹ ਸਟ੍ਰੇਟ ਸਲਵਾਰ ਬਣੀ ਹੈਗੀ ਇਹਦੇ ਨਾਲ। ਪੂਰਾ ਸੂਟ ਹੈ ਜਿਹੜਾ ਇਸ ਤਰ੍ਹਾਂ ਦਾ ਬਣ ਕੇ ਤਿਆਰ ਹੋਇਆਗਾ, ਦੇਖ ਸਕਦੇ ਹੋ ਤੁਸੀਂ। ਇੱਕ ਸੂਟ ਆਪਾਂ ਇਹ ਰੈਡੀ ਕੀਤਾਗਾ, ਦੇਖ ਸਕਦੇ ਹੋ ਤੁਸੀਂ। ਇਹ ਪ੍ਰਿੰਟਡ ਸ਼ਰਟ ਰਹੂਗੀ, ਇਹ ਜਿਹੜੀ ਆਪਾਂ ਟੈਬੀ ਲਾਈਨਿੰਗ ਦੀ ਵੀਡੀਓ ਪਾਈ ਸੀ, ਉਹਦੇ ਵਿੱਚੋਂ ਕਸਟਮਰ ਨੇ ਸੂਟ ਆ ਜਿਹੜੇ ਬਾਈ ਕੀਤੇ ਹੋਏ ਨੇਗੇ। ਇਹ ਵਾਲਾ ਕੰਮ ਆ ਜਿਹੜਾ ਇਹਦਾ ਆਪਾਂ ਬਾਜੂ ਦੇ ਉੱਪਰ ਕੀਤਾ ਗਿਆ, ਇਸ ਤਰ੍ਹਾਂ ਦੇਖ ਸਕਦੇ ਹੋ ਤੁਸੀਂ। ਇਸ ਤਰ੍ਹਾਂ ਆਪਾਂ ਵਰਕ ਕੀਤਾ ਇਹਦੀ ਬਾਜੂ ਦੇ ਉੱਪਰ, ਹੈਨਾ। ਦੋਨੋਂ ਬਾਜੂ ਹੈ ਜਿਹੜੇ ਇਸ ਤਰ੍ਹਾਂ ਵਰਕ ਦੇ ਨਾਲ ਆਣਗੇ ਤੇ ਆਪਾਂ ਨਾਲ ਲੈਸ ਦਾ ਕੰਮ ਕੀਤਾ ਹੈਗਾ, ਦੇਖ ਸਕਦੇ ਹੋ ਤੁਸੀਂ। ਤੇ ਇਹਦੇ ਨੈਕ ਆ ਜਿਹੜਾ ਇਸ ਤਰ੍ਹਾਂ ਡਿਜ਼ਾਈਨ ਕੀਤਾ ਹੈਗਾ, ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਲੈਸ ਲਗਾ ਕੇ। ਇਹ ਵਾਲਾ ਜਿਹੜਾ ਨੈਕ ਹੈਗਾ, ਇਹਦਾ ਅੱਜਕੱਲ ਕਾਫੀ ਟ੍ਰੈਂਡ ਚੱਲ ਰਿਹਾ ਹੈਗਾ। ਤੇ ਆਪਾਂ ਨਾਲ ਹੀ ਮਸ਼ੀਨ ਦੇ ਇਸ ਤਰ੍ਹਾਂ ਥ੍ਰੈਡ ਦਾ ਕੰਮ ਕੀਤਾ ਹੈਗਾ। ਤੇ ਇਹਦੀ ਬਾਟਮ ਨੇ ਜਿਹੜੀ ਹੈਗੀ ਹੈ ਸੈਲਫ ਪ੍ਰਿੰਟ ਦੇ ਵਿੱਚ ਮਸਲੀਨ ਕਾਟਨ ਦੀ ਰਹੂਗੀ। ਇਹਦੇ ਉੱਪਰ ਵੀ ਆਪਾਂ ਇਸ ਤਰ੍ਹਾਂ ਦੇ ਵਰਕ ਕਰਵਾਇਆ। ਇਸੇ ਤਰ੍ਹਾਂ ਦੀ ਵਰਕ ਇਹਦੇ ਬਾਜੂ ਦੇ ਉੱਪਰ ਆਊਗਾ ਤੇ ਇਸੇ ਤਰ੍ਹਾਂ ਦੀ ਵਰਕ ਇਹਦੀ ਬਾਟਮ ਤੇ ਆਊਗਾ। ਮੂਹਰੀਆਂ ਆਪਾਂ ਇਹਦੀਆਂ ਕੁਛ ਵੀ ਨਹੀਂ ਬਣਾਈਆਂ ਨਹੀਂ ਹੈਗੀਆਂ, ਤਾਂ ਆਪਾਂ ਇਹਨੂੰ ਸਟ੍ਰੇਟ ਸਲਵਾਰ ਬਣਾਇਆਗਾ, ਦੇਖ ਸਕਦੇ ਹੋ ਤੁਸੀਂ। ਇਸ ਤਰ੍ਹਾਂ ਆਪਾਂ ਇਹਨੂੰ ਡਿਜ਼ਾਈਨ ਕੀਤਾ ਸੂਟ ਨੂੰ। ਤੁਸੀਂ ਕੋਈ ਵੀ ਸੂਟ ਦਾ, ਕਿਸੇ ਵੀ ਸੂਟ ਦਾ ਡਿਜ਼ਾਈਨ ਹੈ ਜਿਹੜਾ ਸਾਡੇ ਤੋਂ ਕਰਵਾ ਸਕਦੇ ਹੋਗੇ। ਡਿਜ਼ਾਈਨਿੰਗ ਤੁਸੀਂ ਖੁਦ ਚੈੱਕ ਕਰ ਸਕਦੇ ਹੋਗੇ, ਕਿੰਨੀ ਸੋਹਣੀ ਡਿਜ਼ਾਈਨਿੰਗ ਕੀਤੀ ਹੋਈ ਹੈਗੀ। ਬਾਕੀ ਤੁਹਾਨੂੰ ਪਤਾ ਹੋਊਗਾ, ਤੁਸੀਂ ਦੱਸੋਗੇ ਵੀਡੀਓ ਦੇਖ ਕੇ। ਆਹ ਦੇਖੋ, ਠੀਕ ਆ, ਇਹ ਇਹਦਾ ਬਾਟਮ ਦਾ ਕੰਮ ਆ ਗਿਆ, ਹੈਨਾ, ਠੀਕ ਹੈ ਜੀ। ਇਹ ਸੂਟ ਦੇ ਨਾਲ ਆਪਾਂ ਜਿਹੜਾ ਹੈਗਾ ਦੁਪੱਟਾ ਇਹ ਵਾਲਾ ਡਾਈ ਕਰਵਾਇਆ ਗਿਆ ਮਸਲੀਨ ਦਾ, ਤੇ ਇਹਦੇ ਨਾਲ ਆਪਾਂ ਇਹ ਲੈਸ ਲਗਾਵਾਂਗੇ ਮਲਟੀ ਕਲਰ ਦੀ। ਇਹ ਲੈਸ ਲਗਾ ਕੇ ਆਪਾਂ ਦੁਪੱਟੇ ਨੂੰ ਰੈਡੀ ਕਰਾਂਗੇ। ਇਹ ਸੂਟ ਵੀ ਟੈਬੀ ਲਾਈਨਿੰਗ ਦੇ ਵਿੱਚ ਰਹੂਗਾ, ਇਹ ਟੈਬੀ ਮਸਲੀਨ ਹੈਗੀ। ਆਹ ਦੇਖੋ, ਇਹਨਾਂ ਨੂੰ ਆਪਾਂ ਲਾਈਨਿੰਗ ਲਗਾ ਕੇ ਸੂਟਾਂ ਨੂੰ ਰੈਡੀ ਕੀਤਾ ਹੈ, ਕਿਉਂਕਿ ਇਹਨਾਂ ਨੀਚੇ ਲਾਈਨਿੰਗ ਤਾਂ ਲੱਗਦੀ ਓ ਲੱਗਦੀ ਆ। ਆਪਾਂ ਕਾਟਨ ਦੀ ਲਾਈਨਿੰਗ ਰੱਖੀ ਹੈਗੀ। ਆਹ ਦੇਖੋ, ਤੇ ਇਹਦੇ ਆਪਾਂ ਨੈਕ ਦੇ ਉੱਪਰ ਇਸ ਤਰ੍ਹਾਂ ਵਰਕ ਕੀਤਾ ਹੈਗਾ, ਚੈੱਕ ਕਰ ਸਕਦੇ ਹੋ ਤੁਸੀਂ। ਇਹ ਵਰਕ ਹੈ ਜਿਹੜਾ ਕਾਫੀ ਟ੍ਰੈਂਡ ਦੇ ਵਿੱਚ ਚੱਲ ਰਿਹਾ। ਉੱਪਰ ਕਰਵਾਇਆ ਤਾਂ ਦੇਖ ਸਕਦੇ ਹੋ ਤੁਸੀਂ, ਨਾਲ ਆਪਾਂ ਲੈਸ ਦਾ ਕੰਮ ਦਿੱਤਾ ਹੈਗਾ ਤੇ ਇਸ ਤਰ੍ਹਾਂ ਦਾ ਇਹਦਾ ਵਰਕ ਹੈ। ਇਹ ਵਾਲਾ ਜਿਹੜਾ ਹੈਗਾ ਵਰਕ ਬਣਵਾਇਆ ਦੀਦੀ ਨੇ। ਤੇ ਇਸ ਤਰ੍ਹਾਂ ਇਹਦੇ ਆਪਾਂ ਬਾਜੂ ਰੈਡੀ ਕੀਤੇ ਨੇ। ਬਾਜੂ ਜਿਹੜੇ ਹੈਗੇ ਨੇ ਖੁੱਲੇ ਰੱਖੇ ਨੇ। ਬਾਜੂ ਦੇ ਉੱਪਰ ਆਪਾਂ ਨਾਲ ਇਸ ਤਰ੍ਹਾਂ ਪਿੰਟੈਕਸ ਪਾ ਕੇ ਤੇ ਨਾਲ ਲੈਸ ਦਾ ਕੰਮ ਕੀਤਾ ਹੋਇਆਗਾ। ਤੇ ਇਹਦੀ ਮੂਹਰੀ ਦੇ ਉੱਪਰ ਆਪਾਂ ਇਸ ਤਰ੍ਹਾਂ ਬਾਟਮ ਦੇ ਨਾਲ ਦਾ ਕੱਪੜਾ ਲਗਾ ਕੇ ਉਹਨੂੰ ਇੱਕ ਡਿਜ਼ਾਈਨ ਜੀ ਲੁੱਕ ਦਿੱਤੀ, ਡਿਜ਼ਾਈਨਰ ਜੀ ਬਾਂਹ ਬਣਾਤੀ। ਆ ਦੇਖੋ, ਇਸ ਤਰ੍ਹਾਂ ਸਿੰਪਲ ਦਾ ਸਿੰਪਲ ਆ ਤੇ ਇਹ ਸੂਟ ਇਹਦੀ ਲੁੱਕ ਵੀ ਬਹੁਤ ਸੋਹਣੀ ਬਣਦੀ ਆ। ਆਹ ਦੇਖ ਸਕਦੇ ਹੋ ਤੁਸੀਂ, ਇਹ ਵਾਲਾ ਜਿਹੜਾ ਨੈਕ ਆ ਇਹਦਾ ਕਾਫੀ ਟ੍ਰੈਂਡ ਆ ਹੁਣ ਇਸ ਤਰ੍ਹਾਂ। ਤੇ ਇਹਦੀ ਬਾਟਮ ਦੇ ਉੱਪਰ ਆਪਾਂ ਕੋਈ ਜ਼ਿਆਦਾ ਕੰਮ ਨਹੀਂ ਕੀਤਾ ਹੈਗਾ।
ਬਾਟਮ ਦੇ ਉੱਪਰ ਸਿਰਫ ਆਪਾਂ ਇਸ ਤਰ੍ਹਾਂ ਲੇਸ ਦਿੱਤੀ ਹੈਗੀ, ਇਸ ਤਰ੍ਹਾਂ ਇਹਨੂੰ ਡਿਜ਼ਾਈਨ ਕੀਤਾ ਹੈਗਾ। ਇਹਦੇ ਨਾਲ ਆਪਾਂ ਮਸਲੀਨ ਦਾ ਦੁਪੱਟਾ ਇਹ ਵਾਲਾ ਡਾਈ ਕਰਵਾਇਆ ਹੈਗਾ, ਇਹਦੇ ਉੱਪਰ ਵੀ ਆਪਾਂ ਲੈਸ ਲਗਾਵਾਂਗੇ। ਇੱਕ ਸੂਟ ਆਪਾਂ ਇਹ ਰੈਡੀ ਕੀਤਾ ਹੈਗਾ, ਇਹ ਸਿੰਪਲ ਹੈਗਾ, ਇਹਨੂੰ ਆਪਾਂ ਲੇਸਿਸ ਦੇ ਨਾਲ ਡਿਜ਼ਾਈਨ ਕੀਤਾ ਹੈਗਾ। ਆ ਵੇਖੋ, ਇਹ ਮਸਲੀਨ ਦਾ ਸੂਟ ਹੈਗਾ, ਇਹ ਸਾਰਾ ਆਰੀ ਵਰਕ ਕੀਤਾ ਹੋਇਆ ਹੈਗਾ ਤੇ ਇਹਦੇ ਉੱਪਰ ਆਪਾਂ ਇਸ ਤਰ੍ਹਾਂ ਮਲਟੀ ਕਲਰ ਦੀ ਲੇਸ ਲਗਾ ਕੇ ਇਹਨੂੰ ਡਿਜ਼ਾਈਨ ਕੀਤਾ। ਬਾਜੂ ਦੇ ਉੱਪਰ ਲਗਾਈ ਹੈਗੀ ਤੇ ਆਪਾਂ ਚਾਕਾਂ ਤੇ ਲਗਾਈ ਹੈ। ਇਹ ਸੂਟ ਆ ਜਿਹੜਾ ਇਹ ਸਿੰਪਲ ਹੀ ਰਹੂਗਾ। ਇਸ ਤਰ੍ਹਾਂ ਤੁਸੀਂ ਸਾਡੇ ਜਿਹੜੇ ਸੂਟ ਆ ਬਣਾਏ ਹੋਏ ਉਹ ਦੇਖ ਸਕਦੇ ਹੋਗੇ ਕਿ ਕਿਸ ਤਰ੍ਹਾਂ ਅਸੀਂ ਸੂਟ ਆ ਜਿਹੜਾ ਸਟਿਚ ਕਰਕੇ ਤੁਹਾਨੂੰ ਭੇਜਾਂਗੇ। ਕੋਈ ਵੀ ਸੂਟ ਆ ਤੁਸੀਂ ਸਾਡੇ ਤੋਂ ਸਟਿਚ ਕਰਵਾ ਕੇ ਲੈ ਸਕਦੇ ਹੋਗੇ। ਸਟਿਚਿੰਗ ਤੁਸੀਂ ਆਪ ਹੀ ਦੇਖ ਸਕਦੇ ਹੋ। ਹੁਣ ਆ ਇਹਦੀ ਬਾਟਮ ਰਹੂਗੀ, ਬਾਟਮ ਦੇ ਉੱਪਰ ਮੂਰੀਆਂ ਦਾ ਤੁਸੀਂ ਵਰਕ ਆ ਜਿਹੜਾ ਇਹ ਚੈੱਕ ਕਰ ਸਕਦੇ ਹੋਗੇ। ਆ ਦੇਖੋ, ਦੁਪੱਟਾ ਇਹਦੇ ਨਾਲ ਸੇਮ ਇਸੇ ਤਰ੍ਹਾਂ ਦਾ ਹੀ ਆ, ਔਰਗੈਂਜਾ ਦੇ ਵਿੱਚ ਆਰੀ ਵਰਕ ਕੀਤਾ ਹੋਇਆ ਹੈਗਾ, ਸਾਰਾ ਦੁਪੱਟਾ ਡਿਜ਼ਾਈਨ ਦਾ ਹੈਗਾ। ਅੱਜ ਵਾਲੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਦੇਖਣ ਲਈ ਧੰਨਵਾਦ ਜੀ।